ਕਿ ਦੂਜੀਆਂ ਪਾਰਟੀਆਂ ਨੇ ਪੰਜਾਬ ਨਾਲ ਬਹੁਤ ਵੱਡੇ ਧੋਖੇ ਕੀਤੇ, ਸਾਨੂੰ ਧਾਰਮਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਹਰੇਕ ਫੀਲਡ 'ਚ ਸਾਨੂੰ ਬੜਾ ਪਛਾੜ ਦਿੱਤਾ ਗਿਆ। ਤੇ ਇਸ ਕਰਕੇ ਹੁਣ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਬਹੁਤ Akali Dal Waris Punjab De ਵੱਲੋਂ ਬਹੁਤ ਵੱਡੀ ਉਮੀਦ ਆ। ਤੇ ਉਹਦਾ ਕਰਕੇ ਮੇਰੇ ਖਿਆਲ ਪੰਜਾਬ ਦੇ ਜਿਹੜੇ ਸਿਰਦ ਲੋਕ ਆ, ਜਿਹੜੇ ਪੰਜਾਬ ਦੀ ਹੋਂਦ ਨੂੰ, ਹੋਣੀ ਨੂੰ ਬਚਾਈ ਰੱਖਣਾ ਚਾਹੁੰਦੇ ਆ, ਉਹ ਵੱਡੀ ਪੱਧਰ ਤੇ ਹੁਣ ਇਸ ਅਕਾਲੀ ਦਲ ਵਾਰਸ ਪੰਜਾਬ ਨਾਲ ਜੁੜ ਰਹੇ ਆ।
ਪਿਛਲੇ ਸਾਲ ਆਗਾਜ਼ ਹੋਇਆ ਸੀ ਪਾਰਟੀ ਦਾ ਤੇ ਅੱਜ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ, ਜਿਹੜਾ ਇੱਥੇ ਲੋਕ ਆਪ ਹੁਮਾਰੇ ਜਿਹੜਾ ਇੱਥੇ ਪਹੁੰਚੇ ਆ ਤੇ ਉਹਨਾਂ ਨੇ ਹਾਜ਼ਰੀਆਂ ਭਰੀਆਂ ਤੇ ਇਹ ਜਵਾਬ ਦਿੱਤਾ ਇਹਨਾਂ ਸਰਕਾਰਾਂ ਨੂੰ ਵੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ 2027 ਚ ਸੀਐਮ ਵੀ ਬਣਾਉਣਾ ਤੇ ਜਿਹੜੇ ਪੰਥ ਦੀ ਆ ਅਗਵਾਈ ਵੀ ਕਰਨ।
ਇਹ ਜਿਹੜੀਆਂ ਧਿਰਾਂ ਨੇ, ਚਾਹੇ ਬੀਜੇਪੀ ਆ, ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਇਹ ਸਾਰੀਆਂ ਕਦੀ ਪੰਜਾਬ ਦਾ ਭਲਾ ਨਹੀਂ ਸੋਚ ਸਕਦੀਆਂ। ਸੋ ਸਾਡੀ ਜਿਹੜੀ ਇਹ ਖੇਤਰੀ ਧਿਰ ਆ Akali Dal Waris Punjab ਦੀ, ਇਹ ਪੰਜਾਬ ਦੇ ਮੁੱਦਿਆਂ ਦੇ ਉੱਤੇ, ਜੇ ਸਾਡਾ ਏਜੰਡਾ ਹੀ ਜਦੋਂ ਪਹਿਲੇ ਦਿਨ ਅਸੀਂ ਪਾਰਟੀ ਬਣਾਈ, ਉੱਥੇ ਪੰਥ ਬਚਾਓ ਤੇ ਪੰਜਾਬ ਬਚਾਓ ਸੀਗਾ। ਸੋ ਅਸੀਂ ਜਿਹੜਾ 1920 ਦੇ ਵਿੱਚ ਅਕਾਲੀ ਦਲ ਬਣਿਆ ਸੀਗਾ, ਜਿਸ ਕਰਕੇ ਬਣਿਆ ਸੀਗਾ, ਉਸ ਗੱਲ ਨੂੰ ਅਸੀਂ ਅੱਗੇ ਵਧਾਉਣਾ ਚਾਹੁੰਦੇ ਹਾਂ। ਕੌਮ ਨੇ ਬੜਾ ਸੰਤਾਪ ਹੰਢਾਇਆ।
ਅੱਜ 4 ਸਾਲ ਦਾ ਸਮਾਂ ਹੋ ਗਿਆ ਸਮਝੋ ਇੱਥੇ ਰਾਜ ਕਰਦਿਆਂ ਨੂੰ। ਇਹਨਾਂ ਨੇ ਇਹੋ ਵਾਅਦੇ ਕਰਕੇ ਆਏ ਸੀ ਕਿ ਅਸੀਂ ਇੱਥੋਂ ਮਾਫੀਆ, ਨਸ਼ਾ ਮਾਫੀਆ, ਰੇਤਾ ਮਾਫੀਆ, ਹੋਰ ਜਿਹੜੇ ਮਾਫੀਆ ਇੱਥੇ ਕੰਮ ਕਰ ਰਹੇ ਆ, ਭੂ ਮਾਫੀਆ, ਸਾਰਿਆਂ ਨੂੰ ਖਤਮ ਕਰਾਂਗੇ। ਮੇਰਾ ਖਿਆਲ ਹੈ ਸਰਕਾਰ ਕਿਸੇ ਕੰਮ 'ਚ ਵੀ ਸਫਲ ਨਹੀਂ ਹੋ ਸਕੀ। ਸਰਕਾਰ ਹਰੇਕ ਫਰੰਟ ਤੇ ਫੇਲ ਹੋਈ ਆ। ਜੇ ਨਸ਼ੇ ਦਾ ਤੇ ਨਸ਼ਾ ਵੀ, ਨਸ਼ੇ ਦਾ ਬੋਲਬਾਲਾ ਸਗੋਂ ਅੱਗੇ ਤੋਂ ਹੀ ਵੱਧ ਚੁੱਕਾ। ਦਿਨ ਦਿਹਾੜੇ ਪਤਾ ਨਹੀਂ ਇੱਕ ਦਿਨ 'ਚ ਕਿੰਨੀਆਂ ਨੌਜਵਾਨਾਂ ਦੀਆਂ ਜਿਹੜੀਆਂ ਕਿ ਲਾਸ਼ਾਂ ਬਲਦੀਆਂ।
ਸਾਨੂੰ ਹਰ ਕਾਨਫਰੰਸ ਦੇ ਉੱਤੇ ਸਾਰੀ ਸੰਗਤ ਕਹਿੰਦੀ ਸੀ ਵੀ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦੀ ਜਿਹੜੀ ਗੱਲ ਆ ਉਹ ਠੀਕ ਆ, ਤੁਸੀਂ ਲੀਗਲੀ ਤੌਰ ਤੇ ਕੋਰਟ ਦੇ ਵਿੱਚ ਕਰ ਰਹੇ ਆ, ਪਰ ਜਿਹੜੀਆਂ ਸਰਕਾਰਾਂ ਨੇ ਧੱਕਾ ਕੀਤਾ ਹੋਇਆ ਉਹਨਾਂ ਦੇ ਖਿਲਾਫ ਵੀ ਸਾਨੂੰ ਸ਼ਾਂਤਮਈ ਪ੍ਰੋਟੈਸਟ ਕਰਨਾ ਚਾਹੀਦਾ ਤਾਂ ਕਿ ਉਹਨਾਂ ਨੂੰ ਅਹਿਸਾਸ ਹੋਵੇ, ਪਤਾ ਲੱਗੇ ਕਿ ਸੰਗਤ ਕੀ ਚਾਹੁੰਦੀ ਆ ਪੰਜਾਬ ਦੀ। ਸੋ ਉਹਦੇ ਲਈ 10 ਤਰੀਕ ਨੂੰ ਅਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਕੋਠੀ ਆ ਉਹਦਾ ਘਿਰਾਓ ਕਰਨ ਜਾ ਰਹੇ ਹਾਂ, ਪੂਰੇ ਪੰਜਾਬ ਦੇ ਵਿੱਚੋਂ ਸੰਗਤ ਨੂੰ ਲੈ ਕੇ ਜਾ।
ਸਾਲ 'ਚ ਇੱਕ ਵੱਡੀ ਪ੍ਰਾਪਤੀ ਮੰਨਦੇ ਹੋ ਤੁਸੀਂ ਇਸ ਚੀਜ਼ ਨੂੰ, ਕਿਉਂਕਿ ਵੱਡੀਆਂ ਪਾਰਟੀਆਂ ਨੂੰ ਚੈਲੰਜ ਬਣ ਚੁੱਕਿਆ Akali Dal Waris Punjab
ਦੇ? ਪ੍ਰਾਪਤੀ ਤਾਂ ਆਪਣਾ ਰਾਜ ਆ, ਇਹ ਆਪਣਾ ਸੰਘਰਸ਼ ਆ ਤੇ ਸੰਘਰਸ਼ ਲੜਦੇ ਰਵਾਂਗੇ ਤੇ ਸੰਘਰਸ਼ 'ਚ ਅਪ ਐਂਡ ਡਾਊਨ ਤਾਂ ਚੱਲਦਾ ਰਹਿੰਦਾ, ਕਿਤੇ ਵੱਧ ਘੱਟ ਹੁੰਦਾ। ਸੰਗਤਾਂ 'ਚ ਜਿਹੜਾ ਉਤਸ਼ਾਹ ਜੋਸ਼ ਆ ਉਹ ਤੁਸੀਂ ਦੇਖ ਰਹੇ ਜੇ, ਪੂਰਾ ਚੱਲ ਰਿਹਾ।
ਦਲ ਵਾਰਸ ਪੰਜਾਬ ਦੀ ਬਣਾਈ ਸੀਗੀ, ਉਹਦਾ 1 ਸਾਲ ਪੂਰਾ ਹੋਇਆ ਸੀ। ਉਹਨਾਂ ਨੇ ਸਾਨੂੰ ਬੜੀ ਸਪੋਰਟ ਦਿੱਤੀ ਆ, ਸਾਡੀ ਆਸ ਤੋਂ ਵੱਧ ਸੰਗਤ ਇੱਥੇ ਪਹੁੰਚੀ ਆ। ਔਰ ਦੂਸਰੇ ਪਾਸੇ ਜਿੰਨੀ ਸੰਗਤ ਇੱਥੇ ਆਈ ਆ ਉਦੋਂ ਅੱਧੀ ਸੰਗਤ ਤੇ ਉਨੀ ਹੀ ਸਾਨੂੰ ਲੱਗਦਾ ਉਹ ਟ੍ਰੈਫਿਕ ਦੇ ਵਿੱਚ ਜਿਹੜਾ ਸਰਕਾਰ ਨੇ ਰੂਟ ਗਲਤ ਮਲਤ ਤੇ ਸਾਨੂੰ ਪਾ ਦਿੱਤਾ, ਉਹ ਇੱਥੇ ਪਹੁੰਚ ਹੀ ਨਹੀਂ ਸਕੇ।
ਮੁਕਤਸਰ ਸਾਹਿਬ ਦੀ ਧਰਤੀ ਤੇ ਆ। ਮੁਕਤਸਰ ਸਾਹਿਬ ਦੇ ਵਿੱਚ Akali Dal Waris Punjab De ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਤੇ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਇਸ ਇਲਾਕੇ ਦੇ ਪਤਵੰਤੇ ਸੱਜਣਾਂ ਨੂੰ। ਬਾਈ ਲੱਖੇ ਦਾ ਆਉਣਾ ਸ਼ੁਭ ਸੰਕੇਤ ਮੰਨਿਆ ਗਿਆ। ਮੈਂ ਗੱਲ ਵੀ ਕੀਤੀ ਸੀ, ਬਹੁਤ ਵਧੀਆ ਉਹਨਾਂ ਨੇ ਸੁਝਾਅ ਦਿੱਤੇ ਕਿ ਜਿਹੜੀ ਚੰਗੀ ਪਾਰਟੀ ਹੋਊਗੀ, ਜਿਹੜੀ ਇਸ ਟਾਈਮ ਦੇ ਉੱਤੇ ਪੰਜਾਬ ਦਰਦੀ ਹੋਣਗੇ, ਮੈਂ ਉਹਨਾਂ ਦੇ ਨਾਲ ਹਮੇਸ਼ਾ ਹੀ ਖੜਿਆ ਵਾਂ, ਖੜਦਾ ਰਹੂੰਗਾ। ਉਹਦੇ ਨਾਲ ਵੱਡੇ ਚਿਹਰਿਆਂ ਦੀ ਜਦੋਂ ਗੱਲ ਕਰੀਏ, ਕੁਝ ਦਿਨ ਪਹਿਲਾਂ ਬਰਜਿੰਦਰ ਸਿੰਘ ਹੁਸੈਨਪੁਰੀ ਦਾ ਜਲੰਧਰ ਦੇ ਵਿੱਚ ਅਨਾਉਂਸਮੈਂਟ ਹੋਈ, ਉਸ ਚਿਹਰੇ ਦਾ ਇੱਧਰਲੇ ਪਾਸੇ ਆਉਣਾ ਕਿਤੇ ਨਾ ਕਿਤੇ ਇਸ ਟਾਈਮ ਤੇ Akali Dal Waris Punjab De ਨੂੰ ਬਲ ਮਿਲ ਰਿਹਾ। ਮੁਕਤਸਰ ਸਾਹਿਬ ਦੀ ਧਰਤੀ ਤੇ ਜਿੱਥੇ 40 ਮੁਕਤਿਆਂ ਨੂੰ ਸਜਦਾ ਕੀਤਾ ਗਿਆ, ਉੱਥੇ ਪਾਰਟੀ ਵੱਲੋਂ ਵੱਡੇ ਅਨਾਉਂਸਮੈਂਟ ਵੀ ਕੀਤੇ ਗਏ, ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਇਸ ਟਾਈਮ ਤੇ। ਬਾਪੂ ਜੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਜਿਨ੍ਹਾਂ ਨੂੰ ਸੀਐਮ ਚਿਹਰਾ ਅਨਾਉਂਸ ਕਰ ਦਿੱਤਾ ਗਿਆ ਵਾ ਪਾਰਟੀ ਵੱਲੋਂ, ਤੇ 2027 ਦਾ ਆਗਾਜ਼ ਵੀ ਕੀਤਾ ਗਿਆ ਤੇ 2027 ਦਾ ਸੀਐਮ ਭਾਈ ਅੰਮ੍ਰਿਤਪਾਲ ਸਿੰਘ ਹੋਣਗੇ। ਇਹ ਆਗਾਜ਼ ਤੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਤੇ ਇੱਕ ਸਾਲ ਇਸ ਪਾਰਟੀ ਨੂੰ ਹੋ ਗਿਆ ਤੇ ਇੱਕ ਸਾਲ ਦੇ ਵਿੱਚ ਕਿਹੋ ਜਿਹੀਆਂ ਗਤੀਵਿਧੀਆਂ, ਇਹਦੇ ਵਾਸਤੇ ਆਪਾਂ 2 ਮਿੰਟ ਗੱਲ ਕਰਾਂਗੇ। ਬਾਪੂ ਜੀ ਸਾਡੇ ਨਾਲ ਆ, ਬਾਪੂ Tarsem Singh ਜੀ, ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਅੱਜ ਸਿਹਤਾਂ ਕੁਝ ਠੀਕ ਨਹੀਂ ਲੱਗ ਰਹੀਆਂ?
ਚਲੋ ਇਹ ਮੌਸਮ ਦਾ ਇਦਾਂ ਦੀ ਖਰਾਬੀ ਹੁੰਦੀ ਚੱਲਦੀ ਰਹਿੰਦੀ ਹੈ, ਪਰ ਫਿਰ ਵੀ ਸੰਗਤਾਂ ਦੇ ਉਤਸ਼ਾਹ ਨਾਲ ਸਿਹਤ ਠੀਕ ਹੀ ਹੈ, ਚੜ੍ਹਦੀ ਕਲਾ ਕਿਉਂਕਿ ਗੁਰੂ ਮਹਾਰਾਜ ਦਾ ਕੋਟਾਨ ਕੋਟ ਸ਼ੁਕਰ ਹੈ ਜੀ।
ਚੜ੍ਹਦੀ ਕਲਾ ਚ ਹਨਾ, ਚਿਹਰਾ ਦੱਸਦੇ ਆ, ਚਿਹਰਾ ਬਾਗੋ ਬਾਗ ਆ। ਕਿੰਨੀ ਕਿਰਪਾ ਹੋਈ ਇੱਥੇ, ਜਿੰਨਾ ਕੁ ਤੁਸੀਂ ਸੋਚਿਆ ਸੀ ਇਕੱਠ ਉਹ ਤੋਂ ਵੱਧ ਸੀ, ਕਿਵੇਂ ਦਾ ਸੀ?
ਮੇਰਾ ਖਿਆਲ ਹੈ ਕਿ ਇਕੱਠ ਤੇ ਜੇ ਹੋਰ ਵੀ ਬਹੁਤ ਵੱਧ ਹੋ ਸਕਦਾ ਸੀ। ਕਈ ਸੰਗਤਾਂ ਨੂੰ ਰਸਤੇ 'ਚੋਂ ਵਾਪਸ ਜਾਣਾ ਪਿਆ, ਜਿੱਦਾਂ ਰੋਡ ਜਾਮ ਸੀਗੇ, ਕਈ ਜਿਹੜਾ 3-4 ਘੰਟੇ ਦਾ ਰਸਤਾ ਸੀ ਉਹਨੂੰ 6-6 7-7 ਘੰਟੇ 'ਚ, ਤੇ ਕਈ ਅਜੇ ਸ਼ਾਮ ਤੱਕ ਪ੍ਰੋਗਰਾਮ ਖਤਮ ਹੋਣ ਤੱਕ ਪਹੁੰਚ ਰਹੇ ਸੀ ਲੋਕ।
ਜਾਮ ਲੱਗਿਆ,
ਤੇ ਇਸ ਕਰਕੇ ਬਹੁਤ ਲੋਕਾਂ ਨੂੰ ਖੱਜਲ ਖਰਾਬੀ ਦਾ, ਕੁਛ ਤੇ ਕੁਦਰਤੀ ਕਿ ਟ੍ਰੈਫਿਕ ਜ਼ਿਆਦਾ ਸੀ, ਕੁਛ ਸਰਕਾਰ ਦੀਆਂ ਰੋਕਾਂ, ਕੋਈ ਇਹੋ ਜਿਹੇ ਰਸਤਿਆਂ 'ਚ ਇਹੋ ਜਿਹੇ ਡਿਵਾਈਡ ਕਰਤਾ ਕਿ ਉਹ ਲੋਕਾਂ ਨੂੰ ਬਹੁਤ ਮੁਸ਼ਕਲਾਂ ਬਹੁਤ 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 ਪਹੁੰਚ ਨਹੀਂ ਸਕੇ।
ਪਹੁੰਚ ਵੀ ਨਹੀਂ ਸਕੇ, ਬਹੁਤਾਤ ਜਿੱਦਾਂ ਲੱਗ ਰਿਹਾ ਸੀ ਕਿ ਰਸਤੇ ਦੇ ਵਿੱਚ ਹੀ।
ਜਿਹੜੀਆਂ ਸੰਗਤਾਂ ਪਹੁੰਚੀਆਂ ਵੀ ਉਹ ਵੀ ਬਹੁਤ 2 ਵਜੇ ਤੱਕ ਉਹਨਾਂ ਨੂੰ ਮਸਾਂ ਇੱਥੇ ਦਾਖਲਾ ਮਿਲਿਆ, ਤੇ ਇਸ ਕਰਕੇ ਬਹੁਤ ਜਿਹੜਾ ਕਿ ਉਹਨਾਂ ਨੂੰ ਸੰਘਰਸ਼ ਕਰਨਾ ਪਿਆ ਇੱਥੇ ਪਹੁੰਚਣ।
ਅੱਛਾ, ਰੋਜ਼ਾਨਾ ਹੀ ਮੈਂ ਵੇਖ ਰਿਹਾ ਕਿ ਤੁਹਾਡੀ ਕਦੀ ਤਸਵੀਰ ਕਿਤੇ ਹੁੰਦੀ ਆ, ਸਾਡੇ ਨਾਲ ਆਹ ਆ ਗਿਆ ਜੀ, ਆਹ ਸਾਡੇ ਨਾਲ ਆ ਗਿਆ। ਵੈਸੇ ਵਧੀਆ ਸੰਕੇਤ ਆ। ਮੈਂ ਪਹਿਲਾਂ ਕਿਹਾ ਸੀ ਕਿਉਂਕਿ ਚੰਗੇ ਚਿਹਰਿਆਂ ਦਾ ਆਉਣਾ, ਬਰਜਿੰਦਰ ਸਿੰਘ ਹੁਸੈਨਪੁਰੀ ਦਾ ਆਉਣਾ, ਅੱਜ ਲੱਖੇ ਬਾਈ ਦਾ ਆਉਣਾ, ਹੋਰ ਬਹੁਤਾਤ ਚਿਹਰੇ ਸੀ। ਤੁਹਾਨੂੰ ਕਿਵੇਂ ਵੇਖ ਰਹੇ ਹੋ Akali Dal Waris Punjab ਦਾ ਇੱਕ ਸਾਲ ਦਾ ਆਗਾਜ਼? ਅੱਜ ਇੱਕ ਸਾਲ ਹੋ ਗਿਆ ਜੀ ਇਸ ਪਾਰਟੀ ਨੂੰ, ਤੇ ਇੱਕ ਸਾਲ ਦੇ ਵਿੱਚ ਇਸ ਟਾਈਮ ਦੇ ਉੱਤੇ ਇੱਕ ਵੱਡੀ ਤਾਦਾਦ ਵਿੱਚ ਤੁਹਾਡੇ ਨਾਲ ਲੋਕ ਜੁੜ ਰਹੇ ਜਿਹੜੇ।
ਅਸੀਂ ਇਹ ਗੁਰੂ ਸਾਹਿਬ ਦੀ ਇਹ ਪਵਿੱਤਰ ਧਰਤੀ ਦਾ, ਗੁਰੂ ਮਹਾਰਾਜ ਦੇ 40 ਮੁਕਤਿਆਂ ਦਾ ਇਹ ਸ਼ਹੀਦੀ ਨੂੰ ਪ੍ਰਣਾਮ ਕਰਦੇ ਹਾਂ ਤੇ ਉਹਨਾਂ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਇੱਕ ਸਾਲ ਦੇ ਵਿੱਚ ਸਾਡੀ ਪਾਰਟੀ ਨੇ ਕਾਫੀ ਹੱਦ ਤੱਕ ਕਾਫੀ ਪੈਂਡਾ ਤੈਅ ਕੀਤਾ ਤੇ ਇਹਦੇ 'ਚ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਇਸ ਪਾਰਟੀ ਤੇ ਵਿਸ਼ਵਾਸ ਆ ਗਿਆ ਕਿ ਦੂਜੀਆਂ ਪਾਰਟੀਆਂ ਦੇ ਉਹਨਾਂ ਨੇ ਸਾਰਿਆਂ ਨੇ ਹੱਥ ਵੇਖ ਚੁੱਕੇ ਆ ਕਿ ਦੂਜੀਆਂ ਪਾਰਟੀਆਂ ਨੇ ਪੰਜਾਬ ਨਾਲ ਬਹੁਤ ਵੱਡੇ ਧੋਖੇ ਕੀਤੇ, ਸਾਨੂੰ ਧਾਰਮਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਹਰੇਕ ਫੀਲਡ 'ਚ ਸਾਨੂੰ ਬੜਾ ਪਛਾੜ ਦਿੱਤਾ ਗਿਆ। ਤੇ ਇਸ ਕਰਕੇ ਹੁਣ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਬਹੁਤ Akali Dal Waris Punjab De ਵੱਲੋਂ ਬਹੁਤ ਵੱਡੀ ਉਮੀਦ ਆ ਤੇ ਉਹਦਾ ਕਰਕੇ ਮੇਰੇ ਖਿਆਲ ਪੰਜਾਬ ਦੇ ਜਿਹੜੇ ਸਿਰਦ ਲੋਕ ਆ, ਜਿਹੜੇ ਪੰਜਾਬ ਦੀ ਹੋਂਦ ਨੂੰ, ਹੋਣੀ ਨੂੰ ਬਚਾਈ ਰੱਖਣਾ ਚਾਹੁੰਦੇ ਆ, ਉਹ ਵੱਡੀ ਪੱਧਰ ਤੇ ਹੁਣ ਇਸ Akali Dal ਵਾਰਸ ਪੰਜਾਬ ਨਾਲ ਜੁੜ ਰਹੇ ਆ। ਨੌਜਵਾਨ, ਯੂਨੀਵਰਸਿਟੀਆਂ ਦੇ ਚੰਗੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਆ ਉਹ ਵੀ ਸਾਡੇ ਨਾਲ ਆ ਰਹੇ ਆ ਤੇ ਮੇਰੇ ਖਿਆਲ ਆਉਣ ਵਾਲੇ ਟਾਈਮ 'ਚ ਸਾਡੀ ਪਾਰਟੀ ਜਿਹੜੀ ਕਿ ਬਹੁਤ ਵੱਡੀ ਤਰੱਕੀ ਕਰੂਗੀ।
ਅੱਛਾ ਬਾਪੂ ਜੀ, 2027 ਦੇ ਵਿੱਚ ਹਮ ਖਿਆਲੀਆਂ ਨਾਲ ਰਲੇਵਾਂ ਹੋ ਸਕਦਾ, ਜਿਵੇਂ ਤਰਨਤਾਰਨ 'ਚ ਤੁਸੀਂ ਇਕੱਠੇ ਬੈਠੇ ਸੀ?
ਨਹੀਂ, ਮੇਰਾ ਖਿਆਲ ਹੈ ਕਿ ਅਜੇ ਫਿਲਹਾਲ ਤੇ ਅਸੀਂ ਆਪੋ ਆਪਣੀਆਂ ਪਾਰਟੀਆਂ ਨੂੰ ਮੇਰੇ ਖਿਆਲ ਤਗੜਾ ਕਰਨ ਦੀ ਲੋੜ ਆ ਤੇ ਜੋ 27 ਦੇ ਲਾਗੇ ਜਾ ਕੇ ਅਸੀਂ ਦੇਖਾਂਗੇ, ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ। ਹੁਣ ਆਪਣੀ ਸਾਡੀ ਪਾਰਟੀ ਦਾ ਢਾਂਚਾ ਅਸੀਂ ਪਿੰਡ ਪਿੰਡ ਤੱਕ, ਹਰੇ ਪਿੰਡ ਤੱਕ ਪਹੁੰਚਾਵਾਂਗੇ। ਹਰੇਕ ਜਿਹੜਾ ਪੰਜਾਬ ਦਾ ਵਾਸੀ ਆ, ਪੰਜਾਬ ਦਾ ਵਾਰਸ, ਉਹਦੇ ਤੱਕ ਅਸੀਂ ਪਹੁੰਚ ਕਰਾਂਗੇ ਕਿ ਤੁਸੀਂ ਇਸ ਪਾਰਟੀ ਨਾਲ ਜੁੜੋ ਤੇ ਆਪਾਂ ਨੂੰ ਪੰਜਾਬ ਦੇ ਵਾਰਸ ਹੋਣ ਦਾ, ਪੰਜਾਬ ਨੂੰ ਸੰਭਾਲਣ ਦਾ ਜਿਹੜਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਆ, ਆਪਾਂ ਸਾਡੇ ਨਾਲ ਰਲ ਮਿਲ ਕੇ ਕਰੀਏ ਤੇ ਮੇਰਾ ਖਿਆਲ ਹੈ ਕਿ ਸਾਡੀ ਪਾਰਟੀ ਆਪਣੇ ਤੌਰ ਤੇ ਹੀ ਕਾਫੀ ਵੱਡੀ ਹੋ ਕੇ ਉੱਭਰੂਗੀ ਜੀ।
ਅੱਛਾ, ਕਿ ਨਸ਼ਿਆਂ ਦਾ ਰੁਝਾਨ ਹਰ ਮਤਲਬ ਕਿ ਜਦੋਂ ਤੁਹਾਡੇ ਨਾਲ ਮੇਰੀ ਹੁੰਦੀ ਹੈ ਗੱਲਬਾਤ, ਮੈਂ ਜ਼ਰੂਰ ਕਰਦਾ ਹੁੰਦਾ, ਕਿਉਂਕਿ ਪੰਜਾਬ ਦੀ ਤਰਾਸਦੀ ਬਣ ਚੁੱਕਿਆ, ਰੋਜ਼ਾਨਾ ਬੱਚਿਆਂ ਦੀਆਂ ਲਾਸ਼ਾਂ ਉੱਠਣੀਆਂ, ਗੈਂਗਸਟਰਵਾਦ ਦਾ ਪੈਦਾ ਹੋ ਜਾਣਾ ਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਵੇਖ ਰਹੇ ਹੋ? ਰੋਜ਼ਾਨਾ ਕੋਈ ਨਾ ਕੋਈ ਕਤਲ ਪੰਜਾਬ ਦੇ ਵਿੱਚ।
ਮੇਰਾ ਖਿਆਲ ਹੈ ਕਿ ਜਿਹੜੀ ਸਰਕਾਰ ਨੂੰ ਅੱਜ 4 ਸਾਲ ਦਾ ਸਮਾਂ ਹੋ ਗਿਆ ਸਮਝੋ ਇੱਥੇ ਰਾਜ ਕਰਦਿਆਂ ਨੂੰ, ਇਹਨਾਂ ਨੇ ਇਹੋ ਵਾਅਦੇ ਕਰਕੇ ਆਏ ਸੀ ਕਿ ਅਸੀਂ ਇੱਥੋਂ ਮਾਫੀਆ, ਨਸ਼ਿਆ ਮਾਫੀਆ, ਰੇਤਾ ਮਾਫੀਆ, ਹੋਰ ਜਿਹੜੇ ਮਾਫੀਆ ਇੱਥੇ ਕੰਮ ਕਰ ਰਹੇ ਆ, ਭੂ ਮਾਫੀਆ, ਸਾਰਿਆਂ ਨੂੰ ਖਤਮ ਕਰਾਂਗੇ। ਮੇਰਾ ਖਿਆਲ ਹੈ ਸਰਕਾਰ ਕਿਸੇ ਕੰਮ 'ਚ ਵੀ ਸਫਲ ਨਹੀਂ ਹੋ ਸਕੀ। ਸਰਕਾਰ ਹਰੇਕ ਫਰੰਟ ਤੇ ਫੇਲ ਹੋਈ ਆ। ਜੇ ਨਸ਼ੇ ਦਾ ਤੇ ਨਸ਼ਾ ਵੀ, ਨਸ਼ੇ ਦਾ ਬੋਲਬਾਲਾ ਸਗੋਂ ਅੱਗੇ ਤੋਂ ਹੀ ਵੱਧ ਚੁੱਕਾ। ਦਿਨ ਦਿਹਾੜੇ ਪਤਾ ਨਹੀਂ ਇੱਕ ਦਿਨ 'ਚ ਕਿੰਨੀਆਂ ਨੌਜਵਾਨਾਂ ਦੀਆਂ ਜਿਹੜੀਆਂ ਕਿ ਲਾਸ਼ਾਂ ਬਲਦੀਆਂ। ਦੂਸਰਾ ਗੈਂਗਸਟਰਵਾਦ, ਪੰਜਾਬ 'ਚ ਪਤਾ ਨਹੀਂ ਕਿੰਨੇ ਕਤਲ ਹੋ ਰਹੇ, ਚੰਗੇ ਚੰਗੇ ਲੋਕਾਂ ਦੇ ਚੁਣ ਚੁਣ ਕੇ ਕਤਲ ਕੀਤੇ ਜਾ ਰਹੇ ਆ ਤੇ ਬਹੁਤ ਪੰਜਾਬ ਦੇ ਮੱਥੇ ਤੇ ਇੱਕ ਬਹੁਤ ਵੱਡਾ ਕਲੰਕ ਵੀ ਆ। ਤੇ ਇਹ ਸਾਡੀ ਨੌਜਵਾਨੀ ਨੂੰ ਵੀ ਖਾਸ ਕਰਕੇ ਅਪੀਲ ਆ ਕਿ ਸਾਨੂੰ ਇਹੋ ਜਿਹੀਆਂ ਇਹ ਜਿਹੜਾ ਕਿ ਇਹੋ ਜਿਹੇ ਰਸਤੇ ਨਹੀਂ ਅਖਤਿਆਰ ਕਰਨੇ ਚਾਹੀਦੇ। ਸਾਨੂੰ ਆਪਣੇ ਜੋ ਵੀ ਭਰਾਵਾਂ ਨੂੰ ਮਾਰਨ ਵਾਲੀ ਜਿਹੜੀ ਆ ਇਹ ਬਿਰਤੀ ਹੈ, ਇਹ ਤੋਂ ਸਾਨੂੰ ਤਿਆਗ ਕਰਕੇ ਸਾਨੂੰ ਆਪਣੀ ਗੱਲ ਹੋਰ ਤਰੀਕੇ ਨਾਲ ਕਿਸ ਤਰ੍ਹਾਂ ਰੱਖਣੀ ਚਾਹੀਦੀ ਹੈ, ਜੋ ਸਾਡੀਆਂ ਦੁੱਖ ਮੁਸੀਬਤਾਂ। ਠੀਕ ਹੈ ਕਿ ਇਹ ਸਾਡੀ ਜਿਹੜੀਆਂ ਪੁਰਾਣੀਆਂ ਸਰਕਾਰਾਂ, ਜਿਹੜੀ ਸਾਡੀ ਪੁਰਾਣੀ ਲੀਡਰਸ਼ਿਪ ਆ ਜਾਂ ਰਵਾਇਤੀ ਧਿਰਾਂ, ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਇੱਕ ਦਿਨ 'ਚ ਨਹੀਂ ਪੈਦਾ ਹੋਈਆਂ। ਇਹਨਾਂ ਦੇ ਪਿੱਛੋਂ ਉਹ ਨੌਜਵਾਨਾਂ ਨੂੰ ਆਪਣੇ ਮਤਲਬ ਲਈ ਵਰਤ ਕੇ ਮੁੜ ਕੇ ਫਿਰ ਉਹਨਾਂ ਨੂੰ ਇਹੋ ਜਿਹੇ ਹਾਲਾਤਾਂ 'ਚ ਛੱਡ ਦਿੱਤਾ ਜਾਂਦਾ ਤੇ ਉਹਨਾਂ ਕੋਲ ਫਿਰ ਕੋਈ ਰਸਤਾ ਨਹੀਂ ਬਚਦਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੀ ਤੇ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਇਹਨਾਂ ਕੰਮਾਂ ਤੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਕੋਈ ਚੰਗੀ ਕਿਰਤ ਕਰਕੇ ਜਿੱਥੇ ਵੀ ਬੈਠੇ ਜੋ ਆਪਣੇ ਪੰਜਾਬ ਦੇ ਭਲੇ ਲਈ, ਆਪਣੀ ਨੌਜਵਾਨੀ ਦੇ ਭਲੇ ਲਈ ਕੋਈ ਕਾਰਜ ਕਰੋ ਤਾਂ ਕਿ ਆਪਣਾ ਪੰਜਾਬ ਅੱਗੇ ਵਧ ਸਕੇ।
ਧੰਨਵਾਦ ਬਾਪੂ ਜੀ, ਆਪਾਂ ਕੋਸ਼ਿਸ਼ ਕਰਾਂਗੇ ਜਲਦੀ ਮਿਲਦੇ ਹਾਂ, ਨਾਲੇ ਵਿਸਥਾਰਤ ਹੋਰ ਵੀ ਬਹੁਤ ਗੱਲਾਂ ਬਾਤਾਂ ਵਾ। ਤੇ ਮੇਰੇ ਨਾਲ ਬਾਬਾ ਜੀ ਵੀ ਆ ਤੇ ਕਰਨਵੀਰ ਸਿੰਘ। ਕਰਨਵੀਰ, ਇੱਕ ਸਾਲ ਦਾ ਸਮਾਂ ਹੋ ਗਿਆ ਪਾਰਟੀ ਨੂੰ। ਮੈਨੂੰ ਲੱਗਦਾ ਸੀ ਕਿ ਜਦੋਂ ਵਾਰਸ ਪੰਜਾਬ ਦੇ ਜਥੇਬੰਦੀ ਦੇ ਭਾਈ ਅੰਮ੍ਰਿਤਪਾਲ ਸਿੰਘ ਫੜੋ ਫੜਾਈ ਤੋਂ ਬਾਅਦ 'ਚ ਇੱਕਦਮ ਪਾਰਟੀ ਦਾ ਲੈਵਲ ਡਿੱਗਣਾ, ਫੜੋ ਫੜਾਈ ਹੋਣੀ ਉਹਨਾਂ ਦਿਨਾਂ ਨੂੰ ਤੇ ਅੱਜ ਇੱਕ ਸਾਲ ਤੋਂ ਬਾਅਦ ਦੇ ਵਿੱਚ ਇਸ ਚੀਜ਼ ਨੂੰ ਕਿਵੇਂ ਉਭਾਰਨ ਨੂੰ ਵੇਖ ਰਹੇ ਹੋ ਤੁਸੀਂ?
ਦੇਖੋ ਜੀ, ਜਦੋਂ ਕ੍ਰੈਕਡਾਊਨ ਹੋਇਆ ਸੀਗਾ, ਚਲੋ ਜਿਵੇਂ ਤੁਸੀਂ ਕਿਹਾ ਕਿ ਗ੍ਰਾਫ ਡਾਊਨ, ਗ੍ਰਾਫ ਨਹੀਂ ਡਾਊਨ, ਅਸਲ 'ਚ ਸਰਕਾਰ ਨੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਦੇਖ ਰਹੇ ਜੇ ਪਿਛਲੇ ਸਾਲ ਆਗਾਜ਼ ਹੋਇਆ ਸੀ ਪਾਰਟੀ ਦਾ ਤੇ ਅੱਜ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ, ਜਿਹੜਾ ਇੱਥੇ ਲੋਕ ਆਪ ਹੁਮਾਰੇ ਜਿਹੜਾ ਇੱਥੇ ਪਹੁੰਚੇ ਆ ਤੇ ਉਹਨਾਂ ਨੇ ਹਾਜ਼ਰੀਆਂ ਭਰੀਆਂ ਤੇ ਇਹ ਜਵਾਬ ਦਿੱਤਾ ਇਹਨਾਂ ਸਰਕਾਰਾਂ ਨੂੰ ਵੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ 2027 ਚ ਸੀਐਮ ਵੀ ਬਣਾਉਣਾ ਤੇ ਜਿਹੜੇ ਪੰਥ ਦੀ ਆ ਅਗਵਾਈ ਵੀ ਕਰ ਕਰ ਰਹੇ ਨੇ।
ਇੱਕ ਸਾਲ 'ਚ ਇੱਕ ਵੱਡੀ ਪ੍ਰਾਪਤੀ ਮੰਨਦੇ ਹੋ ਤੁਸੀਂ ਇਸ ਚੀਜ਼ ਨੂੰ, ਕਿਉਂਕਿ ਵੱਡੀਆਂ ਪਾਰਟੀਆਂ ਨੂੰ ਚੈਲੰਜ ਬਣ ਚੁੱਕਿਆ Akali Dal Waris Punjab De?
ਪ੍ਰਾਪਤੀ ਤਾਂ ਆਪਣਾ ਰਾਜ ਆ, ਇਹ ਆਪਣਾ ਸੰਘਰਸ਼ ਆ ਤੇ ਸੰਘਰਸ਼ ਲੜਦੇ ਰਵਾਂਗੇ ਤੇ ਸੰਘਰਸ਼ 'ਚ ਅਪ ਐਂਡ ਡਾਊਨ ਤਾਂ ਚੱਲਦਾ ਰਹਿੰਦਾ, ਕਿਤੇ ਵੱਧ ਘੱਟ ਹੁੰਦਾ। ਸੰਗਤਾਂ 'ਚ ਜਿਹੜਾ ਉਤਸ਼ਾਹ ਜੋਸ਼ ਆ, ਉਹ ਤੁਸੀਂ ਦੇਖ ਰਹੇ ਜੇ, ਪੂਰਾ ਚੱਲ ਰਿਹਾ।
2027 ਨੂੰ ਕਿਵੇਂ ਵੇਖਦੇ ਹੋ? 2027 ਦੇ ਵਿੱਚ ਕੀ ਮਾਹੌਲ ਬਣੂਗਾ ਤੁਹਾਡੇ Akali Dal ਵਾਰਿਸ ਪੰਜਾਬ ਦੇ?
ਮਹਾਰਾਜ ਕਿਰਪਾ ਕਰਨ, ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ, ਆਪਾਂ ਜਿਹੜੀ ਆ ਸਰਕਾਰ ਇਹ ਖਾਲਸਾ ਜਿਹੜੀ ਆਦੀ ਸਰਕਾਰ ਬਣਾਈਏ 2027 ਚ, ਤਾਂ ਜੋ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਮੁੱਖ ਮੰਤਰੀ ਬਣਾ ਕੇ ਤੇ ਇੱਥੇ ਪੰਜਾਬ ਦੀ ਅਗਵਾਈ ਕਰਾਈਏ।
ਧੰਨਵਾਦ ਕਰਨ। ਮੇਰੇ ਨਾਲ ਜੌਲ ਸਾਹਿਬ ਜੁੜ ਚੁੱਕੇ ਆ, ਪਰਮਜੀਤ ਸਿੰਘ ਜੌਲ। ਇੱਕ ਵੱਡਾ ਯੋਗਦਾਨ ਆ ਮੈਂ ਇਹਨਾਂ ਵੀਰਾਂ ਦਾ ਕਹੂੰਗਾ, ਕਿਉਂਕਿ ਨੌਜਵਾਨੀ ਦੀ ਜਦੋਂ ਫੜੋ ਫੜਾਈ ਹੋਈ, ਇਹ ਨੌਜਵਾਨ ਉਦੋਂ ਵੀ ਮੈਦਾਨ ਦੇ ਵਿੱਚ ਸੀ। ਕੁਝ ਨਾਮ ਸੀ ਜਿਹੜੇ ਮੈਦਾਨ 'ਚ ਰਹੇ, ਡਰੇ ਵੀ ਨਹੀਂ ਤੇ ਭਾਈ ਅਮ੍ਰਿਤਪਾਲ ਸਿੰਘ ਨਾਲ ਖਲੋਤੇ ਵੀ ਰਹੇ। ਪਰਮਜੀਤ ਸਿੰਘ ਜੌਲ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਹਾਂ। ਜੌਲ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੌਲ ਸਾਹਿਬ, ਕਿਹੜੇ ਕਿਹੜੇ ਆਗਾਜ਼ ਕੀਤੇ ਗਏ? ਤੁਸੀਂ ਜਿਹੜੇ ਮਤੇ ਪੜ੍ਹੇ ਸੀ ਉੱਤੇ, ਕੀ ਕੀ ਆਗਾਜ਼ ਕੀਤਾ ਗਿਆ?
ਦੇਖੋ, Akali Dal ਵਾਰਿਸ ਪੰਜਾਬ ਵੱਲੋਂ ਜਿਹੜਾ 2027 ਨੂੰ ਲੈ ਕੇ ਅਸੀਂ ਅੱਜ ਇਹ ਬਿਗਲ ਵਜਾਇਆ, ਇਸ ਜਿਹੜੀ ਕਾਨਫਰੰਸ ਸੀਗੀ, ਕਿ ਅਸੀਂ ਧਾਰਮਿਕ ਤੇ ਰਾਜਨੀਤਿਕ ਦੋਨੇ ਮੁੱਦਿਆਂ ਨੂੰ ਪੰਜਾਬ ਦੀ ਧਰਤੀ ਦੇ ਉੱਤੇ ਉਠਾਵਾਂਗੇ ਔਰ ਭਾਈ ਅਮ੍ਰਿਤਪਾਲ ਸਿੰਘ ਦੇ ਉੱਤੇ ਭਗਵੰਤ ਮਾਨ ਨੇ ਜਿਹੜੀ ਝੂਠੀ NSA ਲਾਈ ਹੋਈ ਆ ਤੇ ਜਿਹੜੀ ਕੇਂਦਰ ਦੀ ਸਰਕਾਰ ਸਾਡੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਕਰਵਾ ਰਹੀ, ਧੱਕੇ ਦੇ ਨਾਲ ਪਿਛਲੇ 14-15 ਸਾਲ ਤੋਂ ਉਸ ਧਿਰ ਨੂੰ ਬਿਠਾ ਲਿਆ ਹੋਇਆ ਉੱਥੇ ਜਿਨ੍ਹਾਂ ਦੇ ਕੋਲ ਕੋਈ ਫਤਵਾ ਨਹੀਂ ਲੋਕਾਂ ਦਾ ਹੈਗਾ। ਸੋ ਅਸੀਂ ਉਹਨਾਂ ਨੂੰ ਮਜਬੂਰ ਕਰਾਂਗੇ ਕਿ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉਹ ਜਲਦ ਤੋਂ ਜਲਦ ਹੋਣ, ਤਾਂ ਕਿ ਕੌਮ ਆਪਣੇ ਉੱਥੇ ਨੁਮਾਇੰਦੇ ਚੁਣ ਕੇ ਜਿਹੜੇ ਧਰਮ ਦੀ ਗੱਲ ਨੂੰ ਸਹੀ ਤਰੀਕੇ ਨਾਲ ਲੋਕਾਂ ਤਾਈਂ ਲੈ ਕੇ ਜਾਣ, ਉਹਨਾਂ ਨੂੰ ਅਸੀਂ ਉੱਥੇ ਭੇਜੀਏ। ਸੋ ਜਿਹੜੇ ਤੁਸੀਂ ਮਤਿਆਂ ਦੀ ਗੱਲ ਕੀਤੀ ਆ, ਅੱਜ ਅਸੀਂ ਪੜ੍ਹੇ ਆ, ਉਹਦੇ ਵਿੱਚ ਸਾਨੂੰ ਹਰ ਕਾਨਫਰੰਸ ਦੇ ਉੱਤੇ ਸਾਰੀ ਸੰਗਤ ਕਹਿੰਦੀ ਸੀ ਵੀ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦੀ ਜਿਹੜੀ ਗੱਲ ਆ ਉਹ ਠੀਕ ਆ, ਤੁਸੀਂ ਲੀਗਲੀ ਤੌਰ ਤੇ ਕੋਰਟ ਦੇ ਵਿੱਚ ਕਰ ਰਹੇ ਆ, ਪਰ ਜਿਹੜੀਆਂ ਸਰਕਾਰਾਂ ਨੇ ਧੱਕਾ ਕੀਤਾ ਹੋਇਆ ਉਹਨਾਂ ਦੇ ਖਿਲਾਫ ਵੀ ਸਾਨੂੰ ਸ਼ਾਂਤਮਈ ਪ੍ਰੋਟੈਸਟ ਕਰਨਾ ਚਾਹੀਦਾ, ਤਾਂ ਕਿ ਉਹਨਾਂ ਨੂੰ ਅਹਿਸਾਸ ਹੋਵੇ, ਪਤਾ ਲੱਗੇ ਕਿ ਸੰਗਤ ਕੀ ਚਾਹੁੰਦੀ ਆ ਪੰਜਾਬ ਦੀ। ਸੋ ਉਹਦੇ ਲਈ 10 ਤਰੀਕ ਨੂੰ ਅਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਕੋਠੀ ਆ ਉਹਦਾ ਘਿਰਾਓ ਕਰਨ ਜਾ ਰਹੇ ਹਾਂ। ਉਹ ਪੂਰੇ ਪੰਜਾਬ ਦੇ ਵਿੱਚੋਂ ਸੰਗਤ ਨੂੰ ਲੈ ਕੇ ਜਾ ਰਹੇ।
ਚੰਡੀਗੜ੍ਹ ਕਿ ਸੰਗਰੂਰ ਵਾਲੀ ਦਾ?
ਨਹੀਂ, ਦੇਖੋ, ਚੰਡੀਗੜ੍ਹ ਵਾਲੀ।
ਚੰਡੀਗੜ੍ਹ।
ਚੰਡੀਗੜ੍ਹ, ਹਾਂਜੀ। ਤੇ ਦੂਸਰੇ ਪਾਸੇ ਅਸੀਂ ਪੰਜਾਬ ਦੇ ਅੰਦਰ Akali Dal ਵਾਰਿਸ ਪੰਜਾਬ ਦੀ ਗੱਲ ਨੂੰ ਅੱਗੇ ਵਧਾਉਣ ਲਈ ਤਾਂ ਜਿਹੜੀ ਸੰਗਤ ਪੰਜਾਬ ਦੀ ਆ ਉਹਨੂੰ ਅਸੀਂ ਉਹ ਜਿਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ ਪੰਜਾਬ ਦੇ ਹਾਲਾਤ ਬਣੇ ਹੋਏ ਆ ਉਹਨਾਂ ਚੋਂ ਕੱਢਣ ਲਈ, ਉਹਨਾਂ ਨੂੰ ਜਾਗਰਤ ਕਰਨ ਲਈ ਇੱਕ ਅਸੀਂ ਵਹੀਰ ਦੇ ਰੂਪ ਦੇ ਵਿੱਚ ਜਿਹੜੀ 25 ਫਰਵਰੀ ਤੋਂ ਸ਼ੁਰੂ ਕਰਨ ਜਾ ਰਹੇ ਹਾਂ, ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋ ਕੇ ਤਾਂ ਤਲਵੰਡੀ ਸਾਬੋ ਜਾ ਕੇ ਉਹਦੀ ਸਮਾਪਤੀ ਹੋਊਗੀ ਇਸ 25 ਫਰਵਰੀ ਨੂੰ। ਸੋ ਉਹ ਸਾਡਾ ਪਹਿਲੇ ਪੜਾਅ ਦਾ ਉਹ ਪ੍ਰੋਗਰਾਮ ਹੋਊਗਾ। ਉਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਨੂੰ ਇਸੇ ਤਰ੍ਹਾਂ ਤਲਵੰਡੀ ਸਾਬੋ ਤੋਂ ਅੱਗੇ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਸ੍ਰੀ ਅਕਾਲ ਤਖਤ ਸਾਹਿਬ ਔਰ ਪੰਜਾਬ ਦੇ ਹਰ ਪਿੰਡ ਨੂੰ ਆਉਣ ਵਾਲੇ ਸਮਾਂ ਦੇ ਵਿੱਚ ਅਸੀਂ ਟੱਚ ਕਰਾਂਗੇ ਔਰ ਲੋਕਾਂ ਦੇ ਅੰਦਰ ਜਾਗਰਤੀ ਲੈ ਕੇ ਆਵਾਂਗੇ ਕਿ ਕੇਂਦਰ ਤੋਂ ਚੱਲਣ ਵਾਲੀਆਂ ਇਹ ਜਿਹੜੀਆਂ ਧਿਰਾਂ ਨੇ, ਚਾਹੇ ਬੀਜੇਪੀ ਆ, ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਇਹ ਸਾਰੀਆਂ ਕਦੀ ਪੰਜਾਬ ਦਾ ਭਲਾ ਨਹੀਂ ਸੋਚ ਸਕਦੀਆਂ। ਸੋ ਸਾਡੀ ਜਿਹੜੀ ਇਹ ਖੇਤਰੀ ਧਿਰ ਆ Akali Dal Waris Punjab De, ਇਹ ਪੰਜਾਬ ਦੇ ਮੁੱਦਿਆਂ ਦੇ ਉੱਤੇ, ਜੇ ਸਾਡਾ ਏਜੰਡਾ ਹੀ ਜਦੋਂ ਪਹਿਲੇ ਦਿਨ ਅਸੀਂ ਪਾਰਟੀ ਬਣਾਈ, ਉੱਥੇ ਪੰਥ ਬਚਾਓ ਤੇ ਪੰਜਾਬ ਬਚਾਓ ਸੀਗਾ। ਸੋ ਅਸੀਂ ਜਿਹੜਾ 1920 ਦੇ ਵਿੱਚ ਅਕਾਲੀ ਦਲ ਬਣਿਆ ਸੀਗਾ, ਜਿਸ ਕਰਕੇ ਬਣਿਆ ਸੀਗਾ, ਉਸ ਗੱਲ ਨੂੰ ਅਸੀਂ ਅੱਗੇ ਵਧਾਉਣਾ ਚਾਹੁੰਦੇ ਹਾਂ। ਕੌਮ ਨੇ ਬੜਾ ਸੰਤਾਪ ਹੰਢਾਇਆ, ਜਿਹੜੇ ਪਿਛਲੇ ਹਾਲਾਤ ਸਾਡੇ 1978 ਤੋਂ ਲੈ ਕੇ ਪੰਜਾਬ ਦੇ ਉੱਤੇ ਗਲ ਲੜਾਈ ਪਈ ਹੋਈ ਸੀਗੀ, ਉਹਦੇ ਵਿੱਚ ਸਾਡੀਆਂ ਬੜੀਆਂ ਕੁਰਬਾਨੀਆਂ ਹੋਈਆਂ ਔਰ ਕੋਈ ਵੀ ਉਹਨਾਂ ਗੱਲਾਂ ਦਾ ਅੱਜ ਤੱਕ ਜਿਹੜੀਆਂ ਸਾਡੀਆਂ ਸ਼ਹਾਦਤਾਂ ਹੋਈਆਂ, ਕੋਈ ਉਹਨਾਂ ਗੱਲਾਂ ਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਸੋ ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਇੱਕ ਆਪਣੀ ਗੱਲ ਰੱਖਣ ਜਾ ਰਹੇ ਹਾਂ ਔਰ ਉਹ ਜਿਹੜੀ ਵਹੀਰ ਹੋਊਗੀ ਉਹ ਬਿਲਕੁਲ ਸ਼ਾਂਤਮਈ ਔਰ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਚੱਲੂਗੀ ਸਾਡੀ।
10 ਤਰੀਕ ਨੂੰ ਤੁਸੀਂ ਮੁੱਖ ਮੰਤਰੀ ਸਾਹਿਬ ਦਾ ਘਿਰਾਓ ਕਰਨ ਜਾਣਾ ਹੈ ਨਾ? ਮੁੱਖ ਮੰਤਰੀ ਸਾਹਿਬ ਦਾ ਘਿਰਾਓ ਦੀ ਗੱਲ ਜਦੋਂ ਵੀ ਹੁੰਦੀ ਆ, ਉਹ ਤੇ ਕਿਸਾਨ ਜਥੇਬੰਦੀਆਂ ਨੂੰ ਅੰਦਰੋਂ ਅੰਦਰ ਤਾੜ ਦਿੰਦੇ ਹੁੰਦੇ ਆ। ਕੀ ਲੱਗਦਾ ਜਿਹੋ ਜਿਹਾ ਕੋਈ ਮਾਹੌਲ ਬਣਿਆ ਪੰਜਾਬ ਦੇ ਵਿੱਚ, ਰੋਕਾਂ ਲੱਗਦੀਆਂ, ਫਿਰ ਕੀ ਹੋਊਗਾ?
ਦੇਖੋ, ਅੱਜ ਦੀ ਜਿਹੜੀ ਕਾਨਫਰੰਸ ਸੀ ਨਾ, ਤੁਸੀਂ ਇਹਦੇ ਵਿੱਚ ਮਾਹੌਲ ਦੇਖਿਆ ਹੋਣਾ, ਨੌਜਵਾਨੀ ਦੇ ਅੰਦਰ ਕਿੰਨਾ ਉਤਸ਼ਾਹ ਸੀ, ਬੀਬੀਆਂ ਸੀ, ਬਜ਼ੁਰਗ ਸੀਗੇ, ਸਾਰੇ ਹੀ ਬੰਦਿਆਂ ਦੇ ਅੰਦਰ, ਸਾਰੀ ਸੰਗਤ ਦੇ ਅੰਦਰ ਇੱਕ ਬਹੁਤ ਵੱਡਾ ਅੱਜ ਉਹਨਾਂ ਦੇ ਮਨ ਦੇ ਵਿੱਚ ਰੋਸ ਵੀ ਸੀਗਾ। ਤੇ ਉਹ ਸਾਡੀ ਜਿਹੜੀ ਪਹਿਲੀ ਅਕਾਲੀ ਦਲ ਦੀ ਵਰ੍ਹੇਗੰਢ ਸੀ, ਜਿਹੜੀ ਅਸੀਂ ਇੱਥੇ ਪਿਛਲੇ ਸਾਲ ਅਕਾਲੀ ਪਾਰਟੀ ਜਿਹੜੀ Akali Dal Waris Punjab De ਬਣਾਈ ਸੀਗੀ, ਉਹਦਾ 1 ਸਾਲ ਪੂਰਾ ਹੋਇਆ ਸੀ। ਉਹਨਾਂ ਨੇ ਸਾਨੂੰ ਬੜੀ ਸਪੋਰਟ ਦਿੱਤੀ ਆ, ਸਾਡੀ ਆਸ ਤੋਂ ਵੱਧ ਸੰਗਤ ਇੱਥੇ ਪਹੁੰਚੀ ਆ। ਔਰ ਦੂਸਰੇ ਪਾਸੇ ਜਿੰਨੀ ਸੰਗਤ ਇੱਥੇ ਆਈ ਆ, ਉਦੋਂ ਅੱਧੀ ਸੰਗਤ ਤੇ ਉਨੀ ਹੀ ਸਾਨੂੰ ਲੱਗਦਾ ਉਹ ਟ੍ਰੈਫਿਕ ਦੇ ਵਿੱਚ ਜਿਹੜਾ ਸਰਕਾਰ ਨੇ ਰੂਟ ਗਲਤ ਮਲਤ ਤੇ ਸਾਨੂੰ ਪਾ ਦਿੱਤਾ, ਉਹ ਇੱਥੇ ਪਹੁੰਚ ਹੀ ਨਹੀਂ ਸਕੇ। ਤੁਸੀਂ ਦੇਖਦੇ ਹੋਵੋਗੇ ਕਿ 3:30 ਵਜੇ ਤੱਕ ਸੰਗਤ ਇੱਥੇ ਪਹੁੰਚਦੀ ਰਹੀ ਆ ਅਖੀਰ ਤੱਕ, ਔਰ ਸਾਰੀਆਂ ਰੈਲੀਆਂ ਤਕਰੀਬਨ ਕਿਸੇ ਦੀ 2 ਵਜੇ ਖਤਮ ਹੋ ਗਈ, ਕਿਸੇ 2:30 ਵਜੇ, ਤੇ ਸਾਡੀ 4:30 4:45 ਵਜੇ ਤਾਈਂ ਇਹ ਰੈਲੀ ਚੱਲਦੀ ਰਹੀ ਆ। ਸੋ ਇਹਦਾ ਮਤਲਬ ਸੰਗਤ ਦੇ ਅੰਦਰ ਬੜਾ ਵੱਡਾ ਪਿਆਰ ਆ। ਉਹ ਪੰਜਾਬ ਦੇ ਲੋਕ ਚਾਹੁੰਦੇ ਆ, ਅਸੀਂ ਇੱਥੇ ਬਦਲਾਅ ਲੈ ਕੇ ਆਉਣਾ ਚਾਹੁੰਦੇ ਆ, ਔਰ ਇਸ ਵਾਰ ਜਿਹੜਾ ਬਦਲਾਅ ਹੋਊਗਾ ਉਹ ਪੰਥ ਦਾ ਤੇ ਪੰਜਾਬ ਦੇ ਵਾਰਸਾਂ ਦਾ ਆਉਣਾ ਆ।
ਧੰਨਵਾਦ ਜੋ ਸਾਹਿਬ, ਕਰਨਵੀਰ ਸਿੰਘ ਧੰਨਵਾਦ ਆ। ਕਹਿੰਦੇ ਕਿ ਇਸ ਵਾਰ ਬਦਲਾਅ ਜਿਹੜਾ ਪੰਥ ਦਾ ਹੋਊਗਾ ਤੇ ਪੰਥ ਦੇ ਵਾਰਸਾਂ ਦਾ ਹੋਊਗਾ। ਦੇਖਦੇ ਹਾਂ, 2027 ਦਾ ਆਗਾਜ਼ ਸੀ, ਅੱਜ ਇੱਕ ਸਾਲ ਵਾਰਸ ਪੰਜਾਬ ਦੇ ਅਕਾਲੀ ਦਲ ਨੂੰ ਹੋ ਗਿਆ। ਉਸ ਤੋਂ ਬਾਅਦ ਦੇ ਵਿੱਚ ਅਨਾਉਂਸਮੈਂਟ ਆ, ਕਹਿੰਦੇ ਕਿ ਇੱਕ ਪਿੰਡ ਪਿੰਡ ਤੱਕ ਇੱਕ ਹੋਕਾ ਵੀ ਦੇਵਾਂਗੇ ਅਸੀਂ।
ਵਹੀਰ ਦੇ ਰੂਪ ਦੇ ਵਿੱਚ ਤੇ 10 ਤਰੀਕ ਨੂੰ ਮੁੱਖ ਮੰਤਰੀ ਦੇ ਘਰ ਦੇ ਘਿਰਾਓ ਦਾ ਕਹਿ ਤਾ ਅਸੀਂ ਘਰ ਦਾ ਘਿਰਾਓ ਕਰਾਂਗੇ। ਉਹ ਰਿਹਾਈਆਂ ਦੇ ਮੁੱਦੇ ਤੇ ਉਹ ਬਹੁਤ ਮੁੱਦੇ ਹੋ ਸਕਦੇ ਆ ਉਸ ਦੇ ਵਿੱਚ, ਤੇ ਨਾਲ ਹੀ ਇੱਕ ਆਗਾਜ਼ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਵਹੀਰ ਦਾ, ਜਿਹਦਾ ਆਗਾਜ਼ ਕਰਤਾ ਜਾਊਗਾ 25 ਫਰਵਰੀ ਨੂੰ। ਉਸ ਤੋਂ ਬਾਅਦ ਵਿੱਚ ਰਿਹਾਈ ਦੀ ਵੀ ਗੱਲ ਆ, ਵੇਖਦੇ ਆ ਭਾਈ ਜੇ ਆਪਾਂ ਅਮਰਪਾਲ ਸਿੰਘ ਦੀ ਗੱਲ ਕਰਦੇ ਹਾਂ, ਰਿਹਾਈ ਕਦੋਂ ਹੁੰਦੀ ਆ? 2027 ਦਾ ਮੁੱਖ ਮੰਤਰੀ ਅਹੁਦੇਦਾਰ ਦਾ ਵੀ ਐਲਾਨ ਕਰਤਾ ਗਿਆ ਵਾ ਕਿ ਮੁੱਖ ਮੰਤਰੀ ਅਹੁਦੇ ਦੇ ਉੱਤੇ 2027 ਦੇ ਵਿੱਚ ਭਾਈ ਅਮਰਪਾਲ ਸਿੰਘ ਬੈਠੇਗਾ, ਪਰ ਜੇਲ੍ਹ ਦੇ ਵਿੱਚ ਹੋਣ ਦੀ ਖਾਤਰ ਕੀ ਉਹਨਾਂ ਦੀਆਂ ਚਾਰਾਜੋਈਆਂ ਕੀ ਹੁੰਦੀਆਂ, ਆਉਣ ਵਾਲੇ ਸਮੇਂ 'ਚ ਵੇਖਦੇ ਹਾਂ, ਕਿਉਂਕਿ ਇਹਨਾਂ ਦੇ ਵਕੀਲ ਸਾਹਿਬਾਨ ਆ, ਕੋਸ਼ਿਸ਼ ਕਰਾਂਗੇ ਆਪਾਂ ਉਹਨਾਂ ਨੂੰ ਵੀ ਗੱਲਬਾਤ ਕਰਨੀ। ਪਰ ਇੱਕ ਸਾਲ ਬੀਤਣ ਤੋਂ ਬਾਅਦ 'ਚ ਕੈਡਰ ਦੇ ਵਿੱਚ ਵਾਧਾ ਹੋਣ ਤੇ ਜ਼ਰੂਰ Akali Dal Waris Punjab De ਨੇ ਇੱਕ ਵੱਡੀ ਖੁਸ਼ੀ ਵੀ ਦਿਖਾਈ ਆ ਤੇ ਆਉਣ ਵਾਲੇ ਸਮੇਂ 'ਚ ਕਿਹਾ ਕਿ ਅਸੀਂ ਇੱਕ ਵੱਡੀ ਪਾਰਟੀ ਤੌਰ ਤੇ ਸਾਹਮਣੇ ਆਵਾਂਗੇ।